ਇਹ ਤੁਹਾਨੂੰ ਅਜੇ ਲੱਕੜ ਲੱਗ ਰਹੀ ਹੈ, ਜਦੋਂ ਇਹਦੀ ਇਹ ਚਮਕ ਦਾ ਖੁਲਾਸਾ ਕਰਾਂਗੇ ਨਾ, ਜਿਹੜੀ ਇਹ ਚਮਕ ਹੈ ਇਹਦੇ ਵਿੱਚ, ਦੇਖ ਰਹੇ ਹੋ ਚਮਕ?
ਜੀ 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 ਜੀ।
ਇਹ ਚਮਕ ਮਾਰ ਰਹੀ ਹੈ।
ਹਾਂਜੀ।
ਇਹ ਚਮਕ ਉਹੀ ਹੈ ਜਿਹਨੂੰ ਲੋਕੀ ਨਾ ਸ਼ਿਲਾਜੀਤ ਅਗਰ ਰੈਗੂਲਰ ਖਾਣ ਲੱਗ ਜਾਓ, ਲੇਡੀਜ਼ ਖਾਣ ਲੱਗ ਜਾਣ, ਗੋਡੇ ਦੀ ਦਰਦ, ਮੋਢੇ ਦੀ ਦਰਦ, ਏਜ ਰਿਲੇਟਡ ਇਸ਼ੂਜ਼ ਕੋਈ ਨਹੀਂ ਆਣਗੇ। ਜਿੰਨੀ ਦਵਾਈ ਆਉਂਦੀ ਹੈ, ਸਭ ਵਿੱਚ ਸ਼ਿਲਾਜੀਤ ਹੈ। ਜੇ ਤੁਸੀਂ ਡਾਇਰੈਕਟ ਸ਼ਿਲਾਜੀਤ ਹੀ ਲੈ ਲੋਗੇ, ਜੋੜਾਂ ਦੀ ਦਰਦ ਹੀ ਨਹੀਂ ਆਉਣੀ ਤੁਹਾਨੂੰ।
ਓਕੇ।
ਇਹਦੇ ਚ ਫੁਲਵਿਕ ਐਸਿਡ ਹੈ, ਜਿਹੜੀ ਗੱਲ ਮੈਂ ਕਹਿ ਰਿਹਾ ਸੀ।
ਠੀਕ ਹੈ।
ਉਹ ਫੁਲਵਿਕ ਐਸਿਡ ਬਹੁਤ ਕੰਮ ਕਰਦਾ ਹੈ। ਅੱਸੀ ਤੋਂ ਜ਼ਿਆਦਾ ਮਾਈਕਰੋ ਮਿਨਰਲਸ ਹੈ ਜਿਹੜੀ ਤੁਸੀਂ ਗੋਲੀਆਂ ਖਾ ਖਾ ਕੇ ਪੂਰੇ ਕਰਦੇ ਹੋ ਨਾ, ਮਲਟੀਵਿਟਾਮਿਨ ਦੀ ਗੋਲੀ ਖਾ ਲਓ, ਕੈਲਸ਼ੀਅਮ ਦੀ ਖਾ ਲਓ, ਆਇਰਨ ਦੀ ਖਾ ਲਓ, ਉਹ ਕੱਲਾ ਸ਼ਿਲਾਜੀਤ ਹੀ ਪੂਰਾ ਕਰ ਦਿੰਦਾ ਹੈ। ਜਿਹਨੂੰ ਅਸਥਮਾ ਹੈ, ਲੋਅਰ ਟਰੈਕ ਇਨਫੈਕਸ਼ਨ ਹੈ, ਐਲ ਆਰ ਟੀ I ਲਿਖਤਾ ਤੁਹਾਡੇ ਕਾਗਜ਼ਾਂ 'ਚ, ਯੂ ਆਰ ਟੀ I ਲਿਖਤਾ ਤੁਹਾਡੇ ਕਾਗਜ਼ਾਂ 'ਚ, ਬੀ ਏ ਲਿਖਤਾ ਤੁਹਾਡੇ ਕਾਗਜ਼ਾਂ 'ਚ, ਐਵੇਂ ਦੀ ਕੋਈ ਵੀ ਵਰਡ ਤੁਹਾਡੇ ਕਾਗਜ਼ ਤੇ ਲਿਖੀ ਹੋਈ ਹੈ ਡਾਕਟਰ ਨੇ, ਤੁਸੀਂ ਉਸ ਚੀਜ਼ ਦਾ ਇਲਾਜ ਘਰੇਲੂ ਤਰੀਕੇ ਨਾਲ ਕਰ ਸਕਦੇ ਹੋ। ਉਹ ਤਰੀਕਾ, ਤੁਸੀਂ ਦੋ ਚੀਜ਼ਾਂ ਵਰਤੋਂ ਕਰਨੀ ਹੈ। ਇੱਕ ਕਰਨੀ ਹੈ ਦਾਲਚੀਨੀ, ਇੱਕ ਕਰਨੀ ਹੈ ਪਿਪਲੀ। ਪਿਪਲੀ ਇਕੱਲੀ ਐਸੀ ਚੀਜ਼ ਹੈ, ਜੇ ਠੀਕ ਵਰਤੋਂ ਕਰਨ ਲੱਗ ਜਾਓ ਨਾ ਪਿਪਲੀ ਦੀ, ਤੁਹਾਡੇ ਡਾਈਜੈਸ਼ਨ ਨੂੰ ਬਿਲਕੁਲ ਠੀਕ ਕਰ ਦਿੰਦੀ ਹੈ, ਤੁਹਾਡੇ ਸਾਹ ਦੀ ਕੋਈ ਵੀ ਦਿੱਕਤ ਹੈ ਉਹਨੂੰ ਠੀਕ ਕਰ ਦਿੰਦੀ ਹੈ। ਛੋਟੇ ਬੱਚੇ ਨੂੰ ਜੇ ਤੁਸੀਂ ਪਿਪਲੀ ਦੇਣ ਲੱਗ ਜਾਓ, ਜੋ ਇਹ ਮਹਾਮਾਰੀ ਆਈ ਸੀ ਪਿੱਛੇ, ਐਵੇਂ ਦੀ ਮਹਾਮਾਰੀ ਵੀ ਉਹਦਾ ਕੁਝ ਨਹੀਂ ਕਰ ਸਕਦੀ ਜੇ ਉਸ ਬੱਚੇ ਨੇ ਪਿਪਲੀ ਖਾਧੀ ਹੋਵੇ।
ਜੀ, ਜੀ।
ਜਿਵੇਂ ਵੱਡੇ ਬਜ਼ੁਰਗ ਕਹਿੰਦੇ ਸੀ ਨਾ ਵੀ ਔਂਲੇ ਦਾ ਖਾਦਾ ਤੇ ਬਜ਼ੁਰਗ ਦਾ ਸਮਝਾਇਆ ਲੇਟ ਪਤਾ ਲੱਗਦਾ ਹੈ, ਐਵੇਂ ਹੀ ਹੈ ਪਿਪਲੀ ਹੈ। ਪਿਪਲੀ ਦਾ ਖਾਦਾ ਤਾਂ ਸਮਝ ਆਉਂਦਾ ਹੈ ਜਦੋਂ ਕੋਈ ਬਿਮਾਰੀ ਆਉਂਦੀ ਹੈ। ਉਹ ਬਿਮਾਰੀ ਹੋਰਾਂ ਨੂੰ ਤੇ ਆਉਂਦੀ ਹੈ, ਉਸ ਬੰਦੇ ਨੂੰ ਨਹੀਂ ਆਉਂਦੀ ਜਿਹੜਾ ਪਿਪਲੀ ਖਾਂਦਾ ਹੈ। ਪਿਪਲੀ ਦਾ ਤੁਸੀਂ ਬਣਾ ਲੈਣਾ ਪਾਊਡਰ। ਐਵੇਂ ਤੁਹਾਡੇ ਵਾਸਤੇ ਪਾਊਡਰ ਬਣਾਇਆ।
ਜੀ ਜੀ ਅੱਛਾ ਡਾਕਟਰ ਸਾਹਿਬ, ਤੁਹਾਡੇ ਕੋਲੋਂ ਨੁਸਖਾ ਅਸੀਂ ਲੈਣੇ, ਪਰ ਸਾਨੂੰ ਇੱਕ ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਹੋਰ ਆ ਰਿਹਾ। ਅੱਜ ਕੱਲ੍ਹ ਨਾ ਜੀ ਜਿਹੜੇ ਛੋਟੇ ਬੱਚੇ ਨੇ, ਦੋ ਸਾਲ, ਤਿੰਨ ਸਾਲ, ਚਾਰ ਸਾਲ ਤੱਕ, ਉਹਨਾਂ ਨੂੰ ਖਾਂਸੀ ਹੀ ਨਹੀਂ ਹਟਦੀ ਜੀ। ਬਹੁਤ ਟੋਟਕੇ, ਬਹੁਤ ਅ, ਅਸੀਂ ਕਹਿ ਲਈਏ ਕਿ ਦਵਾਈਆਂ, ਬਹੁਤ ਲੋਕਾਂ ਦੇ ਮੈਨੂੰ ਫੋਨ ਵੀ ਆਏ ਨੇ। ਬਠਿੰਡੇ ਤੋਂ ਵੀ ਇੱਕ ਫੋਨ ਆਇਆ ਸੀ ਤੁਹਾਡੀ ਵੀਡੀਓ ਦੇਖਣ ਤੋਂ ਬਾਅਦ, ਤੇ ਉਹਨਾਂ ਨੇ ਵੀ ਸਾਨੂੰ ਇਹ ਪੁੱਛਿਆ ਵੀ ਡਾਕਟਰ ਸਾਹਿਬ ਤੋਂ ਪੁੱਛੋ ਵੀ ਜਿਹੜੇ ਬੱਚਿਆਂ ਨੂੰ ਖਾਂਸੀ ਹਟਦੀ ਨਹੀਂ, ਹਰ ਹੇਰਵਾ, ਹਰ ਟੋਟਕਾ, ਈਵਨ ਕਿ ਉਹਨਾਂ ਨੇ ਬਹੁਤ ਸਾਰੇ ਵੈਦ ਹਕੀਮ ਵੀ ਜਿਹੜੇ ਉਹਨਾਂ ਨੇ ਮੈਡੀਸਨ ਲਈ, ਪਰ ਉਹ ਕਹਿੰਦੇ ਵੀ ਸਾਡੀ ਬੱਚੀ ਨੂੰ ਖਾਂਸੀ ਨਹੀਂ ਹਟ ਰਹੀ, ਜਦੋਂ ਅਸੀਂ ਟੈਸਟ ਕਰਾਉਣੇ ਕੋਈ ਟੀਬੀ ਨਹੀਂ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਉਹ ਕੋਈ ਹੱਲ ਤੁਹਾਡੀ ਨਜ਼ਰ 'ਚ ਹੈ ਜੀ?
ਉਹਦਾ ਹੱਲ ਹੈ ਆਪਣੀ ਨਜ਼ਰ ਵਿੱਚ। ਦੇਖੋ, ਆਪਾਂ ਨੂੰ ਦੋ ਤਿੰਨ ਚੀਜ਼ਾਂ ਉਹਨਾਂ ਤੋਂ ਪੁੱਛਣੀਆਂ ਹੁੰਦੀਆਂ। ਇੱਕ, ਬੱਚਾ ਸਮੇਂ ਤੋਂ ਪਹਿਲੇ ਤੇ ਨਹੀਂ ਪੈਦਾ ਹੋਇਆ। ਕਈ ਵਾਰੀ
ਹਾਂ ਸਮੇਂ ਤੋਂ ਪਹਿਲਾਂ, ਬਿਲਕੁਲ ਸਹੀ ਗੱਲ, ਤੁਸੀਂ ਸਹੀ ਪੜਿਆ, ਉਹ ਸਮੇਂ ਤੋਂ ਪਹਿਲਾਂ ਹੀ ਪੈਦਾ ਹੋਇਆ ਹੋਇਆ।
ਜਦੋਂ ਸਮੇਂ ਤੋਂ ਪਹਿਲੇ ਬੱਚਾ ਪੈਦਾ ਹੋਇਆ ਹੁੰਦਾ ਹੈ, ਉਹਨੂੰ ਕਈ ਵਾਰੀ ਲੰਗਸ ਪ੍ਰੋਪਰ ਨਹੀਂ ਡਿਵੈਲਪ ਹੁੰਦੇ।
ਠੀਕ ਹੈ।
ਉਹ ਇੱਕ ਐਂਗਲ ਆਪਾਂ ਨੂੰ ਦੇਖਣਾ ਹੁੰਦਾ ਹੈ।
ਠੀਕ ਹੈ।
ਦੂਜਾ ਐਂਗਲ, ਜਦੋਂ ਬੱਚਾ ਪੈਦਾ ਹੋਇਆ ਉਸ ਤੋਂ ਬਾਅਦ ਉਹਨੂੰ ਕੋਈ ਸਾਹ ਦੀ ਦਿੱਕਤ, ਨਿਮੋਨੀਆ ਤੇ ਨਹੀਂ ਹੋਇਆ, ਜੇ ਫੇਫੜੇ ਬਣੇ ਹੈ।
ਨਮੋਨੀਆ ਵੀ ਹੋਇਆ ਸੀ ਜੀ ਉਹਨਾਂ ਨੂੰ।
ਜਦੋਂ ਉਹਦੇ ਫੇਫੜੇ ਬਣੇ ਹੈ, ਉਹ ਅਜੇ ਉਨੀ ਤਰ੍ਹਾਂ ਐਟਮੋਸਫੀਅਰ ਵਾਸਤੇ ਤਿਆਰ ਨਹੀਂ ਹੈ, ਉਹਨੂੰ ਨਿਮੋਨੀਆ ਹੋ ਗਿਆ, ਉਹ ਸਾਰੀ ਉਮਰ ਉਹਦਾ ਇੰਪੈਕਟ ਕਿਤੇ ਨਾ ਕਿਤੇ ਰਹਿ ਜਾਂਦਾ ਹੈ।
ਠੀਕ ਹੈ।
ਉਹਨੂੰ ਨਿਮੋਨੀਆ ਤੇ ਨਹੀਂ ਹੋਇਆ। ਫਿਰ ਬੱਚਾ ਅਗਰ ਵੱਡਾ ਹੈ, ਉਹ ਜ਼ਿਆਦਾ ਠੰਡੀ ਚੀਜ਼ਾਂ ਤੇ ਨਹੀਂ ਖਾਂਦਾ, ਉਹਦੇ ਕਰਕੇ ਉਹਦਾ ਗਲ ਤੇ ਨਹੀਂ ਫੜਿਆ ਜਾਂਦਾ। ਫਿਰ ਇਹ ਦੇਖਣਾ ਹੁੰਦਾ ਹੈ ਵੀ ਜਿਹੜੀ ਖੰਘ ਆ ਰਹੀ ਹੈ ਉਹ ਗਲੇ ਤੋਂ ਖੰਘ ਆ ਰਹੀ ਹੈ ਜਾਂ ਛਾਤੀ ਤੋਂ ਖੰਘ ਆ ਰਹੀ ਹੈ। ਅਗਰ ਗਲੇ ਤੋਂ ਖੰਘ ਆ ਰਹੀ ਹੈ ਤਾਂ ਸਾਨੂੰ ਦੇਖਣਾ ਹੁੰਦਾ ਵੀ ਇਹ ਟੌਨਸਿਲ ਕਰਕੇ ਜਾਂ ਕੋਈ ਅਜੇ ਇੱਥੇ ਇਨਫੈਕਸ਼ਨ ਤੇ ਨਹੀਂ ਪਿਆ, ਉਹਦੇ ਕਰਕੇ ਤੇ ਨਹੀਂ ਹੈ। ਫੇਫੜੇ ਤੋਂ ਹੈ ਤੇ ਕਿਉਂ ਹੈ, ਉਹਦਾ ਕਾਰਨ ਆਪਾਂ ਨਬਜ ਵੇਖ ਕੇ ਫੜ ਲੈਂਦੇ ਆ ਬਈ ਇਹ ਇਸ ਕਰਕੇ ਖੰਘ ਹੈ।
ਓਕੇ।
ਪਰ ਇਹ ਕੋਈ ਵੀ ਦਿੱਕਤ ਹੈ।
ਇੱਕ ਤੇ ਸਿਤੋਪਲਾਦੀ ਆਂਦਾ ਹੈ ਮਾਰਕੀਟ ਵਿੱਚ, ਕਿਸੇ ਵੀ ਚੰਗੀ ਕੰਪਨੀ ਦਾ ਸਿਤੋਪਲਾਦੀ ਚੂਰਨ ਆਂਦਾ, ਉਹ ਲੈ ਲਓ, ਹਲਕੇ ਜੇ ਸ਼ਹਿਦ ਵਿੱਚ ਮਿਲਾ ਕੇ ਬੱਚੇ ਨੂੰ ਦੇਣ ਲੱਗ ਜਾਓ।
ਅੱਛਾ ਜੀ। ਠੀਕ ਹੈ। ਠੀਕ ਹੈ।
ਜੇ ਉਹ ਵੀ ਨਹੀਂ ਦੇਣਾ ਚਾਹੁੰਦੇ, ਤੁਸੀਂ ਕਹਿੰਦੇ ਹੋ ਵੀ ਅਸੀਂ ਤੇ ਦੇਣਾ ਨਹੀਂ ਜੀ, ਕੋਈ ਚੀਜ਼ ਨਹੀਂ ਦੇਣੀ ਅਸੀਂ, ਤੇ ਘਰੇ ਤੁਹਾਡੀ ਰਸੋਈ 'ਚ ਪਈ ਹੈ ਪਿਪਲੀ, ਪਿਪਲੀ ਨੂੰ ਇੱਕ ਚੁਟਕੀ ਪਾਊਡਰ ਲੈ ਲਓ।
ਠੀਕ ਹੈ।
ਇਹ ਦੇਖੋ, ਇਹ ਇੱਕ ਚੁਟਕੀ ਪਾਊਡਰ ਲੈ ਲਿਆ, ਇੰਨਾ ਕੁ।
ਇੰਨਾ ਕੁ ਜੀ?
ਇਹ ਵੀ ਉਮਰ ਦੇ ਹਿਸਾਬ ਨਾਲ ਹੈ, ਜਿੰਨੀ ਕੁ ਚੁਟਕੀ ਮੈਂ ਪਾਊਡਰ ਲਿੱਤਾ ਹੈ, ਇਹ ਪੰਜ ਸਾਲ ਤੋਂ ਦਸ ਸਾਲ ਦੀ ਉਮਰ ਦੇ ਬੱਚੇ ਦੀ ਹੈ।
ਹੂੰ। ਠੀਕ ਹੈ।
ਜੇ ਬੱਚਾ ਇੱਕ ਸਾਲ ਦਾ ਹੈ ਤੇ ਇਹ ਇਹ ਲਓ, ਇਹ ਇੰਨਾ ਕੁ। ਇਹ ਪੰਜ ਸਾਲ ਦੇ ਬੱਚੇ ਵਾਸਤੇ ਆ ਤੁਸੀਂ ਪਾਊਡਰ ਲਿੱਤਾ, ਇਹਦੇ ਚ ਮਿਲਾ ਲਓ ਤੁਸੀਂ ਸ਼ਹਿਦ,
ਠੀਕ ਹੈ। ਠੀਕ ਹੈ ਜੀ।
ਹਲਕਾ ਜਿਹਾ ਤੁਸੀਂ ਇਹਦੇ ਚ ਸ਼ਹਿਦ ਪਾ ਲੈਣਾ ਤਾਂ ਕਿ ਬੱਚਾ ਇਹਨੂੰ ਲੈ ਲੇ।
ਠੀਕ ਹੋ ਗਿਆ ਜੀ।
ਇਹਨੂੰ ਸ਼ਹਿਦ ਪਾ ਲਿਆ, ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਓ, ਮਿਕਸ ਕਰ ਲਓ।
ਚਮਚਾ ਬੜਾ ਸੋਹਣਾ ਰੱਖਿਆ ਤੁਸੀਂ ਗੋਲਡ ਦਾ।
ਚਮਚਾ ਮੈਂ ਤੁਹਾਨੂੰ ਸ਼ਿਲਾਜੀਤ ਵਿਖਾਉਣ ਵਾਸਤੇ ਰੱਖਿਆ ਸੀ, ਸ਼ਿਲਾਜੀਤ ਨਾਲ ਗੋਲਡ ਚਮਚ ਜਾਂਦੀ ਹੈ। ਹਾਂ, ਬੰਦੇ ਨੂੰ ਸਾਈਕੋਲੋਜੀਕਲੀ ਰਹਿੰਦਾ ਬਈ। ਇਹ ਦੇਖੋ, ਇਹ ਬਣ ਗਿਆ, ਤਿਆਰ ਹੋ ਗਿਆ।
ਠੀਕ ਹੋ ਗਿਆ ਜੀ।
ਠੀਕ ਹੈ, ਇਹ ਹੋ ਗਿਆ ਤਿਆਰ। ਹੁਣ ਮਨ ਤੇ ਮੇਰਾ ਹੈ ਕਿ ਮੈਂ ਖਾ ਲਾਂ, ਠੀਕ ਹੈ, ਜੇ ਤੁਸੀਂ ਖਾਣਾ ਚਾਹੁੰਦੇ ਹੋ ਤੁਸੀਂ ਖਾ ਲਓ, ਨਹੀਂ ਮੈਂ ਖਾਵਾਂਗਾ ਜੀ।
ਠੀਕ ਹੈ ਜੀ। ਤੁਸੀਂ ਖਾ ਲਓ ਜੀ।
ਹਾਂ, ਮੈਂ ਅੱਜ ਲਿੱਤਾ ਵੀ ਨਹੀਂ ਸਵੇਰੇ
ਅੱਛਾ, ਤੁਹਾਡੀ ਡਾਈਟ ਦੀ ਹਿੱਸਾ ਹੈ ਪਿਪਲੀ।
ਹਿੱਸਾ।
ਠੀਕ ਹੈ।
ਜਦੋਂ ਤੁਸੀਂ ਇਹ ਪਿਪਲੀ ਲੈ ਲਈ ਆਪਣੀ, ਇਹ ਸਾਰਾ ਦਿਨ ਤੁਹਾਡੀ ਇਮਿਊਨਿਟੀ ਤੇ ਕੰਮ ਕਰਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਇਹਨੇ ਤੁਹਾਨੂੰ ਦਮੇ ਦੀ ਕੋਈ, ਸਾਹ ਦੀ ਕੋਈ ਰੋਗ ਨਹੀਂ ਹੋਣ ਦੇਣਾ, ਤੁਹਾਡੀ ਇਮਿਊਨਿਟੀ ਨੂੰ ਵਧਾ ਦੇਣਾ।
ਠੀਕ ਹੈ। ਠੀਕ ਹੈ।
ਛੋਟੇ ਬੱਚੇ ਨੂੰ ਇਹ ਦੇਣ ਲੱਗ ਜਾਓ, ਦੋ ਤਿੰਨ ਸਾਲ ਦਾ ਬੱਚਾ ਹੈ, ਖਾਣਾ ਸ਼ੁਰੂ ਕਰ ਦਿਓ, ਬੱਚੇ ਦੀ ਇਮਿਊਨਿਟੀ ਵੱਧ ਜਾਏਗੀ।
ਠੀਕ ਹੈ। ਕੀ ਬਾਤ ਹੈ।
ਅਗਰ ਉਹਨੂੰ ਦਮਾ ਹੈ, ਪਿਪਲੀ ਦੇ ਨਾਲ ਨਾਲ ਦਾਲ ਚੀਨੀ ਦਾ ਪਾਊਡਰ, ਇੰਨਾ ਹੀ ਦਾਲ ਚੀਨੀ ਦਾ ਪਾਊਡਰ ਦੇਣ ਲੱਗ ਜਾਓ।
ਠੀਕ ਹੈ।
ਦੋ ਚੀਜ਼ਾਂ ਦੇਣ ਲੱਗ ਜਾਓ, ਕਿਸੇ ਵੀ ਵੈਦ ਕੋਲ ਜਾਣ ਦੀ ਲੋੜ ਨਹੀਂ ਪੈਣੀ।
ਚਲੋ।
ਕੋਲੇਸਟ੍ਰੋਲ ਤੇ ਨਹੀਂ ਵਧਿਆ ਹੋਇਆ?
ਠੀਕ ਹੈ।
ਜੇ ਉਹਦਾ ਕੋਲੇਸਟ੍ਰੋਲ ਵਧਿਆ ਹੋਇਆ, ਉਹਦੇ ਹਾਰਟ 'ਚ ਪ੍ਰੋਬਲਮ ਆ ਰਹੀ ਹੈ, ਹਾਰਟ ਪ੍ਰੋਪਰ ਕੰਮ ਨਹੀਂ ਕਰ ਰਿਹਾ, ਉਹਦੇ ਕਰਕੇ ਸਾਹ ਚੜ ਸਕਦਾ ਹੈ। ਦੂਜੀ ਦਿੱਕਤ, ਉਹਦੇ ਫੇਫੜਿਆਂ ਦੀ ਦਿੱਕਤ ਤੇ ਨਹੀਂ ਕੋਈ ਜਿਹਦੇ ਕਰਕੇ ਉਹਨੂੰ ਸਾਹ ਚੜ ਰਿਹਾ, ਕੋਈ ਅਸਥਮਾ ਦੀ ਸ਼ਿਕਾਇਤ ਤੇ ਨਹੀਂ।
ਠੀਕ ਹੈ।
ਅਸਥਮਾ ਦਾ ਸਿੰਪਲ ਤਰੀਕਾ ਹੈ ਪਤਾ ਕਰਨ ਦਾ, ਤੁਹਾਡੀ ਸਾਹ ਵਿੱਚੋਂ ਸੀਟੀ ਦੀ ਆਵਾਜ਼ ਆਏਗੀ। ਮੈਨੂੰ ਪ੍ਰੈਕਟਿਸ ਹੈ ਸੀਟੀ ਦੀ ਆਵਾਜ਼ ਕੱਢਣ ਦੀ, ਮੈਂ ਤੁਹਾਨੂੰ ਕੱਢ ਕੇ ਵਿਖਾ ਦੇਣਾ।
ਜੀ।
ਐਵੇਂ ਦੀ ਸੀਟੀ ਵੱਜਦੀ ਹੈ ਬੰਦੇ ਦੀ। ਜੇ ਇਦਾਂ ਦੀ ਸੀਟੀ ਆ ਰਹੀ ਹੈ ਤੇ ਮਤਲਬ ਉਹਨੂੰ ਅਸਥਮਾ ਹੈ।
ਓਕੇ।
ਇਹਦਾ ਬਹੁਤ ਵਧੀਆ ਇਲਾਜ ਆਯੁਰਵੇਦ ਵਿੱਚ ਹੈ। ਅਗਰ ਕੋਲੇਸਟ੍ਰੋਲ ਵਧਿਆ ਹੋਇਆ ਹੈ, ਕੋਲੇਸਟ੍ਰੋਲ ਇਮੀਡੀਏਟਲੀ ਐਡਰੈਸ ਕਰਨਾ ਚਾਹੀਦਾ, ਉਹਦਾ ਇਲਾਜ ਕਰਾਉਣਾ ਚਾਹੀਦਾ। ਨਹੀਂ ਤੇ ਕੋਲੇਸਟ੍ਰੋਲ ਵੱਧਦਾ ਹੈ ਨਾ, ਬੰਦੇ ਨੂੰ ਇੱਕ ਤੇ ਸਾਹ ਚੜਨ ਲੱਗ ਜਾਂਦਾ, ਬੋਡੀ 'ਚ ਥਕਾਵਟ ਹੋਣ ਲੱਗ ਜਾਂਦੀ ਹੈ, ਪੈਰਾਂ 'ਚ ਕ੍ਰੈਂਪਸ ਪੈਣ ਲੱਗ ਜਾਂਦੇ ਹੈ, ਉਹ ਨਾਲੇ ਨਾਲੇ ਵਿਟਾਮਿਨ ਡੀ ਵੀ ਡਿਸਟਰਬ ਹੋਣਾ ਸ਼ੁਰੂ, ਕੈਲਸ਼ੀਅਮ ਡਿਸਟਰਬ ਹੋਣਾ ਸ਼ੁਰੂ ਹੋ ਜਾਂਦਾ, ਇਹ ਚੀਜ਼ਾਂ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀਆਂ।
ਨਹੀਂ ਪਰ ਠੀਕ ਹੈ। ਠੀਕ ਹੈ।
ਕੈਲ ਕੋਲੇਸਟ੍ਰੋਲ ਹਾਰਟ 'ਚ ਜਮ੍ਹਾਂ ਹੋਏਗਾ, ਲੀਵਰ 'ਚ ਜਮ੍ਹਾਂ ਹੋਏਗਾ, ਜਿਹਨੂੰ ਆਪਾਂ ਫੈਟੀ ਲੀਵਰ ਕਹਿ ਦਿੰਦੇ ਹਾਂ।
ਠੀਕ ਹੈ।
ਉਧਰਲੇ ਪਾਸੇ ਜਾਊਗਾ, ਡਾਈਜੈਸ਼ਨ ਦਾ ਇਸ਼ੂ ਆਉਣ ਲੱਗ ਜਾਏਗਾ। ਤੁਹਾਨੂੰ ਸਾਹ ਚੜਦਾ ਹੈ, ਐਸਿਡਿਟੀ ਹੈ, ਕਨਸਟੀਪੇਸ਼ਨ ਹੈ, ਸਮਝੋ ਤੁਹਾਡਾ ਕੋਲੇਸਟ੍ਰੋਲ ਵੱਧ ਗਿਆ।
ਓਕੇ।
ਔਰ ਨਹੀਂ ਤੇ ਫਿਰ ਅੱਜ ਕੱਲ੍ਹ ਖੂਨ ਦੇ ਟੈਸਟ ਹੁੰਦੇ ਆ, ਲਿਪਿਡ ਪ੍ਰੋਫਾਈਲ ਇੱਕ ਟੈਸਟ ਹੈ, ਮਾਡਰਨ ਸਾਇੰਸ ਵਿੱਚ ਹੁੰਦਾ ਹੈ।
ਹੂੰ। ਠੀਕ ਹੈ। ਜੀ।
ਘਰੇ ਸੱਦੋ ਲੈਬ ਵਾਲੇ ਨੂੰ, ਟੈਸਟ ਕਰਾਓ, ਜੇ ਉਹ ਰਿਪੋਰਟ ਤੁਹਾਡੀ ਵਧੀਆ ਆ ਰਹੀ ਹੈ, ਟੋਟਲ ਕੋਲੇਸਟ੍ਰੋਲ ਵੱਧ ਗਿਆ, ਅਗਰ ਤੁਹਾਨੂੰ ਲੱਗਦਾ ਹੈ ਵੀ ਇੱਕ ਸੌ ਸੱਠ ਟੱਪ ਗਿਆ, ਇਮੀਡੀਏਟਲੀ ਉਹਨੂੰ ਐਡਰੈਸ ਕਰੋ। ਐਲ ਡੀ ਐਲ ਤੁਹਾਡਾ ਟੱਪ ਗਿਆ, ਜ਼ਿਆਦਾ। ਐਲ ਡੀ ਐਲ ਖਰਾਬ ਕੋਲੇਸਟ੍ਰੋਲ ਹੈ, ਐਚ ਡੀ ਐਲ ਵਧੀਆ ਕੋਲੇਸਟ੍ਰੋਲ ਹੈ, ਪਰ ਸਰੀਰ ਨੂੰ ਲੋੜ ਦੋਵਾਂ ਦੀ ਹੈ।
ਓਕੇ। ਦੋਵਾਂ ਦੀ, ਠੀਕ ਹੈ।
ਇਸ ਕਰਕੇ ਅਗਰ ਉਹ ਵੱਧ ਗਿਆ ਤੇ ਇਮੀਡੀਏਟਲੀ ਐਡਰੈਸ ਕਰੋ, ਚੰਗੇ ਵੈਦ ਨੂੰ ਦਿਖਾਓ। ਨਹੀਂ ਕੋਈ ਗੱਲ ਬਣ ਰਹੀ, ਮੇਰੇ ਥੱਲੇ ਦਿੱਤੇ ਹੋਏ ਨੰਬਰ ਤੇ ਗੱਲ ਕਰੋ, ਕਿਸੇ ਸਟਾਫ ਨਾਲ ਗੱਲ ਕਰੋ ਤੇ ਸਾਡੇ ਨਾਲ ਫੋਨ ਤੇ ਗੱਲ ਕਰੋ। ਸੋ ਮੰਨ ਲਓ ਰੀਡਿੰਗ ਹੈ ਕੋਲੇਸਟ੍ਰੋਲ ਦੀ, ਆਪਾਂ ਐਗਜ਼ਾਮਪਲ ਲੈ ਲੈਂਦੇ ਹਾਂ ਵੀ ਦੋ ਸੌ ਤੋਂ ਥੱਲੇ ਠੀਕ ਹੈ, ਦੋ ਸੌ ਤੋਂ ਉੱਤੇ ਖਰਾਬ ਹੈ, ਆਪਾਂ ਮੰਨ ਲੈਂਦੇ ਹਾਂ।
ਠੀਕ ਹੈ। ਠੀਕ ਹੈ।
ਆਪਾਂ ਇੱਕ ਚੀਜ਼ ਹੋਰ ਮੰਨ ਲੈਂਦੇ ਹਾਂ ਕਿ ਦਸ ਪਰਸੈਂਟ ਰਿਪੋਰਟ ਗਲਤ ਹੋ ਸਕਦੀ ਹੈ।
ਠੀਕ ਹੈ।
ਮੰਨ ਲਓ ਤੁਹਾਡੀ ਦੋ ਸੌ ਆਈ ਹੈ, ਹੋ ਸਕਦਾ ਉਹ ਇੱਕ ਸੌ ਅੱਸੀ ਹੋਵੇ, ਹੋ ਸਕਦਾ ਉੱਪਰਲੇ ਪਾਸੇ ਜਾਈਏ ਤੇ ਦੋ ਸੌ ਵੀਹ ਹੋਵੇ।
ਠੀਕ ਹੈ।
ਇਹ ਹੋ ਗਿਆ ਬਾਰਡਰ ਲਾਈਨ ਵੀ ਮੇਰੀ ਦੋ ਸੌ ਆਈ ਹੈ ਜੀ, ਮੈਂ ਹੁਣ ਇੱਕ ਸੌ ਅੱਸੀ ਹੈ ਜਾਂ ਦੋ ਸੌ ਵੀਹ ਹੈ, ਫਸ ਗਿਆ ਬੰਦਾ, ਕਿਉਂਕਿ ਐਰਰ ਤੇ ਮਸ਼ੀਨ ਵਿੱਚ ਹੋ ਸਕਦੀ ਹੈ।
ਹੂੰ, ਠੀਕ ਗੱਲ ਹੈ ਜੀ।
ਪੰਜ ਪਰਸੈਂਟ ਵੀ ਹੋਏ ਤੇ ਇੱਕ ਸੌ ਨੱਬੇ ਹੋ ਗਿਆ, ਦੋ ਸੌ ਦਸ ਹੋ ਗਿਆ, ਬਾਰਡਰ ਲਾਈਨ ਫਸ ਗਿਆ ਹੁਣ ਉਹ ਬੰਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਉਹਨੂੰ ਸਭ ਤੋਂ ਪਹਿਲੇ ਟਰਾਈ ਕਰਨੀ ਚਾਹੀਦੀ ਹੈ ਆਪਣੀ ਡਾਈਟ ਤੇ ਘਰੇਲੂ ਨੁਸਖੇ।
ਓਕੇ। ਓਕੇ।
ਡਾਈਟ ਵਿੱਚ ਕੀ ਹੈ? ਸਾਰੀ ਖੱਟੀ ਤਲੀ ਚੀਜ਼ਾਂ, ਚੋਪੜੀ ਚੀਜ਼ਾਂ ਬੰਦ ਕਰ ਦੇ, ਠੰਡਾ ਪਾਣੀ ਬੰਦ ਕਰ ਦੇ, ਬਾਸੀ ਖਾਣਾ ਬੰਦ ਕਰ ਦੇ, ਇਹ ਸਾਰੀ ਚੀਜ਼ਾਂ ਬੰਦ ਕਰ ਦੇ ਜਿਹੜੀ ਕੋਲੇਸਟ੍ਰੋਲ ਬਣਾਉਂਦੀਆਂ। ਜਿੱਦਾਂ ਸਾਡੇ ਪੰਜਾਬੀਆਂ ਨੂੰ ਆਦਤ ਹੈ ਪਰਾਂਠਾ ਸੇਕ ਕੇ ਖਾਣ ਦੀ, ਘਿਓ ਨੂੰ ਤਵੇ ਦੇ ਉੱਤੇ ਪਾ ਕੇ ਪਰਾਂਠਾ ਨਹੀਂ ਸੇਕਣਾ, ਪਰਾਂਠਾ ਸੁੱਕਾ ਬਣਵਾਓ, ਉੱਤੇ ਭਾਵੇਂ ਦੋ ਚਮਚ ਘਿਓ ਪਾ ਲਓ, ਕੋਲੇਸਟ੍ਰੋਲ ਨਹੀਂ ਵਧੇਗਾ।
ਠੀਕ ਹੈ ਜੀ। ਕਿਆ ਬਾਤ ਹੈ।
ਇਹ ਕੰਟਰੋਲ ਕਰੋ।
ਉਹ ਸੁੱਕਾ ਦਾ ਪਰੌਂਠਾ ਸਾਨੂੰ ਵਧੀਆ ਨਹੀਂ ਲੱਗਦਾ ਜੀ।
ਬਸ ਤਾਂ ਹੀ ਤੇ ਕੋਲੇਸਟ੍ਰੋਲ ਹੈ ਸਾਡੇ, ਕੋਲੇਸਟ੍ਰੋਲ ਫੈਟੀ ਲੀਵਰ ਤਾਂ ਹੀ ਹੈ ਨਾ, ਸੁੱਕਾ ਚੰਗਾ ਨਹੀਂ ਲੱਗਦਾ ਸਾਨੂੰ।
ਅਸਲੀ ਗੱਲ ਤਾਂ ਇਹ ਹੈ। ਹੂੰ।
ਜੇ ਸੁੱਕਾ ਲੈ ਲਿਆ ਤੁਸੀਂ, ਚਾਰ ਚਮਚ ਘਿਓ ਖਾ ਲਓ ਦਾਲ ਵਿੱਚ ਪਾ ਕੇ, ਪਰ ਜੇ ਦਾਲ ਨੂੰ ਤੜਕਾ ਘਿਓ ਨਾਲ ਲਾਤਾ ਤੇ ਦਿੱਕਤ ਹੈ।
ਹੂੰ। ਓਕੇ।
ਫਿਰ ਜਿਹੜੀ ਅਗਲੀ ਚੀਜ਼ ਯੂਜ਼ ਕਰਨੀ ਹੈ, ਮੈਂ ਦੱਸਿਆ ਪਿਪਲੀ ਯੂਜ਼ ਕਰੋ, ਦਾਲਚੀਨੀ ਯੂਜ਼ ਕਰੋ, ਲਸਣ ਯੂਜ਼ ਕਰੋ, ਇਹ ਚੀਜ਼ਾਂ ਯੂਜ਼ ਕਰੋ, ਕੋਲੇਸਟ੍ਰੋਲ ਬਾਰਡਰ ਲਾਈਨ ਵਾਲਿਆਂ ਦਾ ਘੱਟ ਹੋ ਜਾਏਗਾ।
ਠੀਕ ਹੈ।
ਪੰਤਾਲੀ ਮਿੰਟ ਐਕਸਰਸਾਈਜ਼ ਜ਼ਰੂਰ ਕਰਨੀ ਹੈ।
ਠੀਕ ਹੈ।
ਜਿਹੜਾ ਤੁਸੀਂ ਖਾ ਰਹੇ ਹੋ, ਘਿਓ ਖਾਧਾ, ਉਹਨੂੰ ਪਚਾਣਾ ਜ਼ਰੂਰ ਹੈ, ਬਾਹਰ ਦਾ ਘਿਓ ਨਹੀਂ ਖਾਣਾ।
ਠੀਕ ਹੈ।
ਬਸ ਇਹ ਕਰ ਲਓ, ਕੋਲੇਸਟ੍ਰੋਲ ਇਹ ਗਿਆ, ਇਹ ਗਿਆ, ਇਹ ਗਿਆ। ਜਦੋਂ ਇੰਨੇ ਗ੍ਰੰਥ ਇਕੱਠੇ ਕਰ ਲਏ ਤੁਸੀਂ ਦਿਖਾ ਦਿਖਾ ਡਾਕਟਰਾਂ ਨੂੰ, ਤੇ ਇੱਕ ਵਾਰੀ ਸਾਨੂੰ ਜ਼ਰੂਰ ਉਹ ਗ੍ਰੰਥ ਦਿਖਾਓ, ਸਾਰੀ ਰਿਪੋਰਟਾਂ ਲੈ ਕੇ ਸਾਨੂੰ ਮਿਲੋ।
ਹੂੰ। ਠੀਕ ਹੈ।
ਅਗਰ ਤੁਹਾਡੀ ਅਸਥਮਾ ਦੀ ਦਿੱਕਤ ਹੈ, ਉਹ ਠੀਕ ਕਰਾਂਗੇ ਔਰ ਬਹੁਤ ਜਲਦੀ ਰਿਜ਼ਲਟ ਮਿਲ ਜਾਂਦੇ ਆ ਉਸ ਚੀਜ਼ ਦੇ।
ਓਕੇ।
ਉੱਪਰ ਵਾਲੇ ਦੀ ਮਿਹਰ ਹੈ ਇਸ ਮਾਮਲੇ 'ਚ ਤੇ ਅੱਛੇ ਰਿਜ਼ਲਟ ਹੈ। ਅਗਰ ਤੁਹਾਨੂੰ ਹਾਰਟ ਦੇ ਨਾਲ ਨਾਲ ਅਸਥਮਾ ਦੀ ਦਿੱਕਤ ਹੈ, ਅਸਥਮਾ ਨਾਲ ਹਾਰਟ ਦੀ ਦਿੱਕਤ ਹੈ, ਤਾਂ ਆਪਣੇ ਪੇਪਰ ਲੈ ਕੇ ਆਓ, ਕਿੰਨੀ ਖੂਨ ਪਤਲਾ ਕਰਨ ਦੀ ਦਵਾਈ ਲੈ ਰਹੇ ਹੋ, ਕਿੰਨੇ ਸਟੰਟ ਪੈ ਚੁੱਕੇ ਹੈ, ਬਾਈਪਾਸ ਹੋਈ ਹੈ ਕਿ ਨਹੀਂ, ਅਸਥਮਾ ਕਿਸ ਸਟੇਜ ਤੇ ਹੈ, ਕਿੰਨਾ ਕੁ ਸਾਹ ਚੜ੍ਹਦਾ, ਕਿੰਨੇ ਕੁ ਪਫ ਲੈਣੇ ਪੈਂਦੇ ਆ, ਕਿੰਨੇ ਕੈਪਸੂਲ ਤੋੜ ਕੇ ਖਾਣੇ ਪੈਂਦੇ ਆ, ਕਿੰਨੇ ਕੁ ਵਾਰੀ ਨੈਬੂਲਾਈਜੇਸ਼ਨ ਲੈਣੀ ਪੈਂਦੀ ਹੈ, ਉਹ ਸਾਰੀ ਚੀਜ਼ਾਂ ਡਿਸਕਸ ਕਰਕੇ ਤਾਂ ਉਹਦਾ ਹੱਲ ਹੈ।
ਓਕੇ।
ਆਯੁਰਵੇਦ 'ਚ ਹੱਲ ਹੈ। ਘਰੇਲੂ ਨੁਸਖੇ, ਅਗਰ ਕੋਈ ਪਰਿਵਾਰਿਕ ਬਿਮਾਰੀ ਹੈ, ਨਾਰਮਲ ਸਟੇਜ ਤੇ ਬਿਮਾਰੀ ਹੈ, ਉਹਦੇ 'ਚ ਯੂਜ਼ ਕਰੋ, ਅਦਰਵਾਈਜ਼ ਡਾਕਟਰ ਦੀ ਸਲਾਹ ਜ਼ਰੂਰ ਲਓ।
ਜੀ ਜੀ।
ਨੰਬਰ ਦਿੱਤਾ ਹੋਇਆ, ਨੰਬਰ ਤੇ ਫੋਨ ਕਰੋ, ਤੁਸੀਂ ਮੇਰੇ ਨਾਲ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ, ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ, ਪਰ ਸਟਾਫ ਨਾਲ ਗੱਲ ਕਰਕੇ ਉਹਨਾਂ ਨੂੰ ਪ੍ਰੋਬਲਮ ਦੱਸੋ, ਉਹਨਾਂ ਨੂੰ ਸਾਰੀ ਰਿਪੋਰਟਾਂ ਪਹਿਲੇ ਭੇਜ ਦਿਓ ਕਿ ਜਦੋਂ ਤੁਸੀਂ ਮੇਰੇ ਨਾਲ ਗੱਲ ਕਰੋ ਤੁਹਾਡਾ ਵੀ ਸਮਾਂ ਘੱਟ ਲੱਗੇ, ਸਾਡਾ ਵੀ ਸਮਾਂ ਘੱਟ ਲੱਗੇ। ਟਾਈਮ ਇੱਕ ਸਭ ਵਾਸਤੇ ਇੰਪੋਰਟੈਂਟ ਹੈ। ਅਪਾਇੰਟਮੈਂਟ ਲੈ ਕੇ ਹੀ ਮੈਨੂੰ ਮਿਲੋ, ਨੰਬਰ ਮੇਰਾ ਥੱਲੇ ਚੱਲ ਰਿਹਾ।